ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਿਆਨ ਸਿੰਘ ਬੋਲਦਾ ਜੀ, ਪਿੰਡ ਮਾਛੀਆਂ ਕਲਾਂ ਤੋਂ, ਲੁਧਿਆਣੇ ਤੋਂ, ਜਿਹੜੇ ਕਿਸਾਨ ਮੋਰਚੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਮੇਰੀ ਬੇਨਤੀ ਆ ਜੀ ਦੋਨਾਂ ਸਰਕਾਰਾਂ ਨੂੰ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਤਾਂ ਬੀਜੇਪੀ ਦੀ ਸਰਕਾਰ ਆ। ਦੇਖੋ ਤੁਸੀਂ, ਜੋ ਇੰਨਾ ਕਿਸਾਨ ਆਪਣਾ ਧਰਨੇ ਤੇ ਬੈਠਾ ਹੋਇਆ, ਇਹਨਾਂ ਦੀਆਂ ਮੰਗਾਂ ਮੰਗੀਆਂ ਜਾਣ। ਜੋ ਇਹਨਾਂ ਕਿਸਾਨਾਂ ਨਾਲ ਧੱਕੇ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਆ, ਇਹਨਾਂ ਤੇ ਬਰੈਸਟ ਚੱਲ ਰਹੇ ਆ, ਸਾਰਾ ਕੁਝ ਇਹਨਾਂ ਤੇ, ਮਤਲਬ ਜਾਨੋਂ ਮਾਰਨ ਤੱਕ ਖੱਟੜ ਸਰਕਾਰ ਨੇ ਘੱਟ ਨਹੀਂ ਕੀਤੀ। ਇਹ ਬਾਰਡਰ ਬਣਾ ਕੇ ਖੜੇ ਹੋਏ ਆ। ਦੇਖੋ, ਜੇ ਪੰਜਾਬ ਦੇ ਕਿਸਾਨ ਚਾਹਣ ਤਾਂ ਇਹਨਾਂ ਦੀ ਫੋਰਸ ਨੂੰ ਅਸੀਂ 5 ਮਿੰਟ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਅਸੀਂ ਨਿਖੇੜ ਦੇਣਾ ਆ। ਸਾਨੂੰ ਇਹ ਕਿਸਾਨਾਂ ਦਾ ਪਤਾ ਆ, ਨਾ ਤਾਂ ਕਿਸਾਨ ਡਰਦਾ ਆ ਤਾਂ ਨਾ ਹੀ ਮਰਨ ਤੋਂ ਹੀ ਇਹ ਡਰਦਾ ਆ। ਦੇਖੋ, ਅੱਜ ਜੇ ਕਿਸਾਨ ਨੂੰ ਘਾਟਾ ਪੈ ਰਿਹਾ ਤਾਂ ਆਪਣੇ ਬੱਚੇ ਛੱਡ ਕੇ, ਬੱਚੇ ਇੱਥੇ ਲਿਆ ਕੇ ਗੋਲੀਆਂ ਦੇ ਵਿੱਚ ਮੁਕਾਬਲੇ ਆਪਣੇ ਕਰ ਰਹੇ ਆ। ਮੇਰੀ ਇਹੀ ਬੇਨਤੀ ਹੈ ਕਿਸਾਨਾਂ ਵੱਲੋਂ ਦੋਨਾਂ ਸਰਕਾਰਾਂ ਨੂੰ, ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਪੂਰੀਆਂ ਮੰਗਾਂ ਮੰਗੀਆਂ ਜਾਣ ਤਾਂ ਕਿਸਾਨ ਆਪੋ ਆਪਣੇ ਘਰਾਂ ਨੂੰ ਵਾਪਸ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।